ਕਈ ਦਿਨ ਬੰਦ ਰਹਿਣਗੇ ਬੈਂਕ। 26 ਤੇ 27 ਜਨਵਰੀ ਨੂੰ ATM ਚੋਂ ਨਹੀਂ ਲੱਭੇਗੀ ਨਕਦੀ। 23 ਜਨਵਰੀ ਤੱਕ ਬੈਂਕਿੰਗ ਕੰਮ ਨਿਬੇੜਨ ਦੀ ਸਲਾਹ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। 24 ਜਨਵਰੀ ਤੋਂ ਭਾਰਤ ਦੇ ਬੈਂਕ ਕਈ ਦਿਨਾਂ ਦੇ ਲਈ ਬੰਦ ਰਹਿਣਗੇ। ਇਸ ਲਈ ਖਪਤਕਾਰਾਂ ਨੂੰ 23 ਜਨਵਰੀ ਤੱਕ ਬੈਂਕ ਦੇ ਆਪਣੇ ਕੰਮਕਾਜ ਨਿਬੇੜਨ ਦੀ ਸਲਾਹ ਦਿੱਤੀ ਗਈ ਹੈ। ਉਸ ਤੋਂ ਬਾਅਦ ATMs ਤੋਂ ਵੀ ਪੈਸੇ ਜਿਹੜੇ ਆ ਜਾਂ ਨਕਦੀ ਜਿਹੜੀ ਆ ਖਤਮ ਹੋ ਜਾਏਗੀ, ਕਿਉਂਕਿ 23 ਜਨਵਰੀ ਤੋਂ ਬਾਅਦ ਉਹਨਾਂ ਵਿੱਚ ਕਰੰਸੀ ਨੋਟ 28 ਜਨਵਰੀ ਨੂੰ ਹੀ ਰੱਖੇ ਜਾ ਸਕਣਗੇ। ATM ਦੇ ਵਿੱਚੋਂ ਨਾ ਤਾਂ ਆਮ ਤੌਰ ਤੇ 24 ਤੋਂ 36 ਘੰਟੇ ਦੇ ਵਿੱਚ ਪੈਸੇ ਖਤਮ ਹੋ ਜਾਂਦੇ ਆ ਜਦੋਂ ਇੱਕ ਵਾਰੀ ਰੱਖੇ ਜਾਂਦੇ ਆ, ਤਾਂ ਇਸ ਲਈ ਹੋ ਸਕਦਾ ਹੈ ਕਿ 26 ਤੇ 27 ਜਨਵਰੀ ਨੂੰ ਕਿਸੇ ਵੀ ATM ਦੇ ਵਿੱਚੋਂ ਨਕਦੀ ਤੁਹਾਨੂੰ ਲੱਭੇ ਹੀ ਨਾ। ਅਜਿਹੇ ਹਾਲਾਤਾਂ ਵਿੱਚ ਬੈਂਕਾਂ ਦੇ ਲਗਾਤਾਰ ਬੰਦ ਰਹਿਣ ਨਾਲ ਆਮ ਜਨਤਾ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਓ ਫਿਰ ਕੀ ਗੱਲਬਾਤ ਹੈ, ਕਿਉਂ ਬੈਂਕ ਬੰਦ ਰਹਿਣਗੇ, ਕਿੰਨੇ ਦਿਨ ਰਹਿਣਗੇ ਤੇ ਕਿਸ ਤਰ੍ਹਾਂ ਤੁਹਾਡੀ ਮੁਸੀਬਤ ਦਾ ਹੱਲ ਹੋ ਸਕਦਾ, ਤੁਹਾਨੂੰ ਇਸ ਖਾਸ ਰਿਪੋਰਟ ਦੇ ਵਿੱਚ ਦੱਸਦੇ ਹਾਂ। ਜੀ ਹਾਂ, 23 ਜਨਵਰੀ ਨੂੰ ਬੈਂਕਾਂ ਵਿੱਚ ਆਮ ਵਾਂਗ ਕੰਮ ਹੋਵੇਗਾ, ਪਰ ਉਸ ਤੋਂ ਬਾਅਦ ਸਿੱਧਾ 28 ਜਨਵਰੀ ਨੂੰ ਬੈਂਕ ਸ਼ਾਖਾਵਾਂ ਖੁੱਲਣਗੀਆਂ। 24 ਜਨਵਰੀ ਨੂੰ ਮਹੀਨੇ ਦਾ ਚੌਥਾ ਸ਼ਨੀਚਰਵਾਰ ਹੈ ਤੇ ਉਸ ਦਿਨ ਸਰਕਾਰੀ ਛੁੱਟੀ ਹੋਵੇਗੀ। 25 ਜਨਵਰੀ ਨੂੰ ਐਤਵਾਰ ਦੀ ਛੁੱਟੀ ਹੋਵੇਗੀ। ਫਿਰ ਸੋਮਵਾਰ 26 ਜਨਵਰੀ ਨੂੰ ਗਣਤੰਤਰ ਦਿਵਸ ਦੀ ਰਾਸ਼ਟਰੀ ਛੁੱਟੀ ਹੋਵੇਗੀ। ਉਸ ਤੋਂ ਅਗਲੇ ਦਿਨ ਭਾਵ ਮੰਗਲਵਾਰ 27 ਜਨਵਰੀ ਨੂੰ ਦੇਸ਼ ਦੇ ਸਾਰੇ ਬੈਂਕ ਮੁਲਾਜ਼ਮਾਂ ਦੀ ਹੜਤਾਲ ਰਹੇਗੀ। ਇੰਜ 23 ਜਨਵਰੀ ਤੋਂ ਬਾਅਦ ਲੋਕਾਂ ਨੂੰ ਆਪਣੇ ਬੈਂਕਾਂ ਦੇ ਕੰਮ ਲਈ 5 ਦਿਨਾਂ ਦੀ ਲੰਮੀ ਉਡੀਕ ਕਰਨੀ ਪਵੇਗੀ। ਬੈਂਕਾਂ ਵਿੱਚ ਹਫ਼ਤੇ 'ਚ ਸਿਰਫ 5 ਦਿਨ ਕੰਮ ਕਰਨ ਦੀ ਮੰਗ ਨੂੰ ਲੈ ਕੇ 27 ਜਨਵਰੀ ਨੂੰ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ। United Forum of Bank Unions ਦੇ ਅਹੁਦੇਦਾਰਾਂ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਇੰਡੀਅਨ ਬੈਂਕ ਐਸੋਸੀਏਸ਼ਨ ਦੇ ਨਾਲ ਹੋਈ ਗੱਲਬਾਤ ਨਾਕਾਮ ਰਹਿਣ ਕਾਰਨ ਇਹ ਫੈਸਲਾ ਲਿਆ ਗਿਆ ਹੈ। ਯੂਨੀਅਨ ਆਗੂਆਂ ਮੁਤਾਬਕ ਸਰਕਾਰ ਪਿਛਲੇ 2 ਸਾਲਾਂ ਤੋਂ ਇਸ ਮੰਗ ਤੇ ਟਾਲ-ਮਟੋਲ ਦੀ ਨੀਤੀ ਅਪਣਾ ਰਹੀ ਹੈ, ਜਿਸ ਕਾਰਨ ਬੈਂਕ ਮੁਲਾਜ਼ਮਾਂ ਅਤੇ ਅਧਿਕਾਰੀਆਂ ਨੂੰ ਮਜਬੂਰ ਹੋ ਕੇ ਹੜਤਾਲ ਤੇ ਜਾਣਾ ਪੈ ਰਿਹਾ ਹੈ। ਤਾਂ ਇਸ ਲਈ ਤੁਹਾਨੂੰ ਸਲਾਹ ਹੈ ਕਿ ਤੁਸੀਂ ਆਪਣੇ ਬੈਂਕ ਦੇ ਕੰਮ ਜਿਹੜੇ ਆ ਉਹ ਛੇਤੀ ਛੇਤੀ 23 ਜਨਵਰੀ ਤੱਕ ਨਿਬੇੜ ਲਵੋ। ਉਸ ਤੋਂ ਬਾਅਦ ਤੁਹਾਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇੰਨਾ ਹੀ ਨਹੀਂ, ਤੁਹਾਨੂੰ ATM ਦੇ ਵਿੱਚੋਂ ਵੀ ਨਕਦੀ ਨਹੀਂ ਲੱਭੇਗੀ, ਕਿਉਂਕਿ 28 ਤੋਂ ਬਾਅਦ ਹੀ ATM ਦੇ ਵਿੱਚ ਜਿਹੜੀ ਆ ਨਕਦੀ ਰੱਖੀ ਜਾਵੇਗੀ। ਉਸ ਤੋਂ ਬਾਅਦ ਹੀ ਤੁਸੀਂ ATM ਦੇ ਵਿੱਚੋਂ ਪੈਸੇ ਕਢਵਾ ਸਕਦੇ ਹੋ, ਨਹੀਂ ਤਾਂ ਤੁਹਾਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਕਈ ਦਿਨ ਬੰਦ ਰਹਿਣਗੇ ਬੈਂਕ। 26 ਤੇ 27 ਜਨਵਰੀ ਨੂੰ ATM ਚੋਂ ਨਹੀਂ ਲੱਭੇਗੀ ਨਕਦੀ। 23 ਜਨਵਰੀ ਤੱਕ ਬੈਂਕਿੰਗ ਕੰਮ ਨਿਬੇੜਨ ਦੀ ਸਲਾਹ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ।
24 ਜਨਵਰੀ ਤੋਂ ਭਾਰਤ ਦੇ ਬੈਂਕ ਕਈ ਦਿਨਾਂ ਦੇ ਲਈ ਬੰਦ ਰਹਿਣਗੇ। ਇਸ ਲਈ ਖਪਤਕਾਰਾਂ ਨੂੰ 23 ਜਨਵਰੀ ਤੱਕ ਬੈਂਕ ਦੇ ਆਪਣੇ ਕੰਮਕਾਜ ਨਿਬੇੜਨ ਦੀ ਸਲਾਹ ਦਿੱਤੀ ਗਈ ਹੈ। ਉਸ ਤੋਂ ਬਾਅਦ ATMs ਤੋਂ ਵੀ ਪੈਸੇ ਜਿਹੜੇ ਆ ਜਾਂ ਨਕਦੀ ਜਿਹੜੀ ਆ ਖਤਮ ਹੋ ਜਾਏਗੀ, ਕਿਉਂਕਿ 23 ਜਨਵਰੀ ਤੋਂ ਬਾਅਦ ਉਹਨਾਂ ਵਿੱਚ ਕਰੰਸੀ ਨੋਟ 28 ਜਨਵਰੀ ਨੂੰ ਹੀ ਰੱਖੇ ਜਾ ਸਕਣਗੇ। ATM ਦੇ ਵਿੱਚੋਂ ਨਾ ਤਾਂ ਆਮ ਤੌਰ ਤੇ 24 ਤੋਂ 36 ਘੰਟੇ ਦੇ ਵਿੱਚ ਪੈਸੇ ਖਤਮ ਹੋ ਜਾਂਦੇ ਆ ਜਦੋਂ ਇੱਕ ਵਾਰੀ ਰੱਖੇ ਜਾਂਦੇ ਆ, ਤਾਂ ਇਸ ਲਈ ਹੋ ਸਕਦਾ ਹੈ ਕਿ 26 ਤੇ 27 ਜਨਵਰੀ ਨੂੰ ਕਿਸੇ ਵੀ ATM ਦੇ ਵਿੱਚੋਂ ਨਕਦੀ ਤੁਹਾਨੂੰ ਲੱਭੇ ਹੀ ਨਾ। ਅਜਿਹੇ ਹਾਲਾਤਾਂ ਵਿੱਚ ਬੈਂਕਾਂ ਦੇ ਲਗਾਤਾਰ ਬੰਦ ਰਹਿਣ ਨਾਲ ਆਮ ਜਨਤਾ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਓ ਫਿਰ ਕੀ ਗੱਲਬਾਤ ਹੈ, ਕਿਉਂ ਬੈਂਕ ਬੰਦ ਰਹਿਣਗੇ, ਕਿੰਨੇ ਦਿਨ ਰਹਿਣਗੇ ਤੇ ਕਿਸ ਤਰ੍ਹਾਂ ਤੁਹਾਡੀ ਮੁਸੀਬਤ ਦਾ ਹੱਲ ਹੋ ਸਕਦਾ, ਤੁਹਾਨੂੰ ਇਸ ਖਾਸ ਰਿਪੋਰਟ ਦੇ ਵਿੱਚ ਦੱਸਦੇ ਹਾਂ। ਜੀ ਹਾਂ, 23 ਜਨਵਰੀ ਨੂੰ ਬੈਂਕਾਂ ਵਿੱਚ ਆਮ ਵਾਂਗ ਕੰਮ ਹੋਵੇਗਾ, ਪਰ ਉਸ ਤੋਂ ਬਾਅਦ ਸਿੱਧਾ 28 ਜਨਵਰੀ ਨੂੰ ਬੈਂਕ ਸ਼ਾਖਾਵਾਂ ਖੁੱਲਣਗੀਆਂ। 24 ਜਨਵਰੀ ਨੂੰ ਮਹੀਨੇ ਦਾ ਚੌਥਾ ਸ਼ਨੀਚਰਵਾਰ ਹੈ ਤੇ ਉਸ ਦਿਨ ਸਰਕਾਰੀ ਛੁੱਟੀ ਹੋਵੇਗੀ। 25 ਜਨਵਰੀ ਨੂੰ ਐਤਵਾਰ ਦੀ ਛੁੱਟੀ ਹੋਵੇਗੀ। ਫਿਰ ਸੋਮਵਾਰ 26 ਜਨਵਰੀ ਨੂੰ ਗਣਤੰਤਰ ਦਿਵਸ ਦੀ ਰਾਸ਼ਟਰੀ ਛੁੱਟੀ ਹੋਵੇਗੀ। ਉਸ ਤੋਂ ਅਗਲੇ ਦਿਨ ਭਾਵ ਮੰਗਲਵਾਰ 27 ਜਨਵਰੀ ਨੂੰ ਦੇਸ਼ ਦੇ ਸਾਰੇ ਬੈਂਕ ਮੁਲਾਜ਼ਮਾਂ ਦੀ ਹੜਤਾਲ ਰਹੇਗੀ। ਇੰਜ 23 ਜਨਵਰੀ ਤੋਂ ਬਾਅਦ ਲੋਕਾਂ ਨੂੰ ਆਪਣੇ ਬੈਂਕਾਂ ਦੇ ਕੰਮ ਲਈ 5 ਦਿਨਾਂ ਦੀ ਲੰਮੀ ਉਡੀਕ ਕਰਨੀ ਪਵੇਗੀ। ਬੈਂਕਾਂ ਵਿੱਚ ਹਫ਼ਤੇ 'ਚ ਸਿਰਫ 5 ਦਿਨ ਕੰਮ ਕਰਨ ਦੀ ਮੰਗ ਨੂੰ ਲੈ ਕੇ 27 ਜਨਵਰੀ ਨੂੰ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ। United Forum of Bank Unions ਦੇ ਅਹੁਦੇਦਾਰਾਂ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਇੰਡੀਅਨ ਬੈਂਕ ਐਸੋਸੀਏਸ਼ਨ ਦੇ ਨਾਲ ਹੋਈ ਗੱਲਬਾਤ ਨਾਕਾਮ ਰਹਿਣ ਕਾਰਨ ਇਹ ਫੈਸਲਾ ਲਿਆ ਗਿਆ ਹੈ। ਯੂਨੀਅਨ ਆਗੂਆਂ ਮੁਤਾਬਕ ਸਰਕਾਰ ਪਿਛਲੇ 2 ਸਾਲਾਂ ਤੋਂ ਇਸ ਮੰਗ ਤੇ ਟਾਲ-ਮਟੋਲ ਦੀ ਨੀਤੀ ਅਪਣਾ ਰਹੀ ਹੈ, ਜਿਸ ਕਾਰਨ ਬੈਂਕ ਮੁਲਾਜ਼ਮਾਂ ਅਤੇ ਅਧਿਕਾਰੀਆਂ ਨੂੰ ਮਜਬੂਰ ਹੋ ਕੇ ਹੜਤਾਲ ਤੇ ਜਾਣਾ ਪੈ ਰਿਹਾ ਹੈ। ਤਾਂ ਇਸ ਲਈ ਤੁਹਾਨੂੰ ਸਲਾਹ ਹੈ ਕਿ ਤੁਸੀਂ ਆਪਣੇ ਬੈਂਕ ਦੇ ਕੰਮ ਜਿਹੜੇ ਆ ਉਹ ਛੇਤੀ ਛੇਤੀ 23 ਜਨਵਰੀ ਤੱਕ ਨਿਬੇੜ ਲਵੋ। ਉਸ ਤੋਂ ਬਾਅਦ ਤੁਹਾਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇੰਨਾ ਹੀ ਨਹੀਂ, ਤੁਹਾਨੂੰ ATM ਦੇ ਵਿੱਚੋਂ ਵੀ ਨਕਦੀ ਨਹੀਂ ਲੱਭੇਗੀ, ਕਿਉਂਕਿ 28 ਤੋਂ ਬਾਅਦ ਹੀ ATM ਦੇ ਵਿੱਚ ਜਿਹੜੀ ਆ ਨਕਦੀ ਰੱਖੀ ਜਾਵੇਗੀ। ਉਸ ਤੋਂ ਬਾਅਦ ਹੀ ਤੁਸੀਂ ATM ਦੇ ਵਿੱਚੋਂ ਪੈਸੇ ਕਢਵਾ ਸਕਦੇ ਹੋ, ਨਹੀਂ ਤਾਂ ਤੁਹਾਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਕਈ ਦਿਨ ਬੰਦ ਰਹਿਣਗੇ ਬੈਂਕ। 26 ਤੇ 27 ਜਨਵਰੀ ਨੂੰ ATM ਚੋਂ ਨਹੀਂ ਲੱਭੇਗੀ ਨਕਦੀ। 23 ਜਨਵਰੀ ਤੱਕ ਬੈਂਕਿੰਗ ਕੰਮ ਨਿਬੇੜਨ ਦੀ ਸਲਾਹ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। 24 ਜਨਵਰੀ ਤੋਂ ਭਾਰਤ ਦੇ ਬੈਂਕ ਕਈ ਦਿਨਾਂ ਦੇ ਲਈ ਬੰਦ ਰਹਿਣਗੇ। ਇਸ ਲਈ ਖਪਤਕਾਰਾਂ ਨੂੰ 23 ਜਨਵਰੀ ਤੱਕ ਬੈਂਕ ਦੇ ਆਪਣੇ ਕੰਮਕਾਜ ਨਿਬੇੜਨ ਦੀ ਸਲਾਹ ਦਿੱਤੀ ਗਈ ਹੈ। ਉਸ ਤੋਂ ਬਾਅਦ ATMs ਤੋਂ ਵੀ ਪੈਸੇ ਜਿਹੜੇ ਆ ਜਾਂ ਨਕਦੀ ਜਿਹੜੀ ਆ ਖਤਮ ਹੋ ਜਾਏਗੀ, ਕਿਉਂਕਿ 23 ਜਨਵਰੀ ਤੋਂ ਬਾਅਦ ਉਹਨਾਂ ਵਿੱਚ ਕਰੰਸੀ ਨੋਟ 28 ਜਨਵਰੀ ਨੂੰ ਹੀ ਰੱਖੇ ਜਾ ਸਕਣਗੇ।
ATM ਦੇ ਵਿੱਚੋਂ ਨਾ ਤਾਂ ਆਮ ਤੌਰ ਤੇ 24 ਤੋਂ 36 ਘੰਟੇ ਦੇ ਵਿੱਚ ਪੈਸੇ ਖਤਮ ਹੋ ਜਾਂਦੇ ਆ ਜਦੋਂ ਇੱਕ ਵਾਰੀ ਰੱਖੇ ਜਾਂਦੇ ਆ, ਤਾਂ ਇਸ ਲਈ ਹੋ ਸਕਦਾ ਹੈ ਕਿ 26 ਤੇ 27 ਜਨਵਰੀ ਨੂੰ ਕਿਸੇ ਵੀ ATM ਦੇ ਵਿੱਚੋਂ ਨਕਦੀ ਤੁਹਾਨੂੰ ਲੱਭੇ ਹੀ ਨਾ। ਅਜਿਹੇ ਹਾਲਾਤਾਂ ਵਿੱਚ ਬੈਂਕਾਂ ਦੇ ਲਗਾਤਾਰ ਬੰਦ ਰਹਿਣ ਨਾਲ ਆਮ ਜਨਤਾ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਓ ਫਿਰ ਕੀ ਗੱਲਬਾਤ ਹੈ, ਕਿਉਂ ਬੈਂਕ ਬੰਦ ਰਹਿਣਗੇ, ਕਿੰਨੇ ਦਿਨ ਰਹਿਣਗੇ ਤੇ ਕਿਸ ਤਰ੍ਹਾਂ ਤੁਹਾਡੀ ਮੁਸੀਬਤ ਦਾ ਹੱਲ ਹੋ ਸਕਦਾ, ਤੁਹਾਨੂੰ ਇਸ ਖਾਸ ਰਿਪੋਰਟ ਦੇ ਵਿੱਚ ਦੱਸਦੇ ਹਾਂ। ਜੀ ਹਾਂ, 23 ਜਨਵਰੀ ਨੂੰ ਬੈਂਕਾਂ ਵਿੱਚ ਆਮ ਵਾਂਗ ਕੰਮ ਹੋਵੇਗਾ, ਪਰ ਉਸ ਤੋਂ ਬਾਅਦ ਸਿੱਧਾ 28 ਜਨਵਰੀ ਨੂੰ ਬੈਂਕ ਸ਼ਾਖਾਵਾਂ ਖੁੱਲਣਗੀਆਂ। 24 ਜਨਵਰੀ ਨੂੰ ਮਹੀਨੇ ਦਾ ਚੌਥਾ ਸ਼ਨੀਚਰਵਾਰ ਹੈ ਤੇ ਉਸ ਦਿਨ ਸਰਕਾਰੀ ਛੁੱਟੀ ਹੋਵੇਗੀ। 25 ਜਨਵਰੀ ਨੂੰ ਐਤਵਾਰ ਦੀ ਛੁੱਟੀ ਹੋਵੇਗੀ। ਫਿਰ ਸੋਮਵਾਰ 26 ਜਨਵਰੀ ਨੂੰ ਗਣਤੰਤਰ ਦਿਵਸ ਦੀ ਰਾਸ਼ਟਰੀ ਛੁੱਟੀ ਹੋਵੇਗੀ। ਉਸ ਤੋਂ ਅਗਲੇ ਦਿਨ ਭਾਵ ਮੰਗਲਵਾਰ 27 ਜਨਵਰੀ ਨੂੰ ਦੇਸ਼ ਦੇ ਸਾਰੇ ਬੈਂਕ ਮੁਲਾਜ਼ਮਾਂ ਦੀ ਹੜਤਾਲ ਰਹੇਗੀ। ਇੰਜ 23 ਜਨਵਰੀ ਤੋਂ ਬਾਅਦ ਲੋਕਾਂ ਨੂੰ ਆਪਣੇ ਬੈਂਕਾਂ ਦੇ ਕੰਮ ਲਈ 5 ਦਿਨਾਂ ਦੀ ਲੰਮੀ ਉਡੀਕ ਕਰਨੀ ਪਵੇਗੀ। ਬੈਂਕਾਂ ਵਿੱਚ ਹਫ਼ਤੇ 'ਚ ਸਿਰਫ 5 ਦਿਨ ਕੰਮ ਕਰਨ ਦੀ ਮੰਗ ਨੂੰ ਲੈ ਕੇ 27 ਜਨਵਰੀ ਨੂੰ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ। United Forum of Bank Unions ਦੇ ਅਹੁਦੇਦਾਰਾਂ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਇੰਡੀਅਨ ਬੈਂਕ ਐਸੋਸੀਏਸ਼ਨ ਦੇ ਨਾਲ ਹੋਈ ਗੱਲਬਾਤ ਨਾਕਾਮ ਰਹਿਣ ਕਾਰਨ ਇਹ ਫੈਸਲਾ ਲਿਆ ਗਿਆ ਹੈ। ਯੂਨੀਅਨ ਆਗੂਆਂ ਮੁਤਾਬਕ ਸਰਕਾਰ ਪਿਛਲੇ 2 ਸਾਲਾਂ ਤੋਂ ਇਸ ਮੰਗ ਤੇ ਟਾਲ-ਮਟੋਲ ਦੀ ਨੀਤੀ ਅਪਣਾ ਰਹੀ ਹੈ, ਜਿਸ ਕਾਰਨ ਬੈਂਕ ਮੁਲਾਜ਼ਮਾਂ ਅਤੇ ਅਧਿਕਾਰੀਆਂ ਨੂੰ ਮਜਬੂਰ ਹੋ ਕੇ ਹੜਤਾਲ ਤੇ ਜਾਣਾ ਪੈ ਰਿਹਾ ਹੈ। ਤਾਂ ਇਸ ਲਈ ਤੁਹਾਨੂੰ ਸਲਾਹ ਹੈ ਕਿ ਤੁਸੀਂ ਆਪਣੇ ਬੈਂਕ ਦੇ ਕੰਮ ਜਿਹੜੇ ਆ ਉਹ ਛੇਤੀ ਛੇਤੀ 23 ਜਨਵਰੀ ਤੱਕ ਨਿਬੇੜ ਲਵੋ। ਉਸ ਤੋਂ ਬਾਅਦ ਤੁਹਾਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇੰਨਾ ਹੀ ਨਹੀਂ, ਤੁਹਾਨੂੰ ATM ਦੇ ਵਿੱਚੋਂ ਵੀ ਨਕਦੀ ਨਹੀਂ ਲੱਭੇਗੀ, ਕਿਉਂਕਿ 28 ਤੋਂ ਬਾਅਦ ਹੀ ATM ਦੇ ਵਿੱਚ ਜਿਹੜੀ ਆ ਨਕਦੀ ਰੱਖੀ ਜਾਵੇਗੀ। ਉਸ ਤੋਂ ਬਾਅਦ ਹੀ ਤੁਸੀਂ ATM ਦੇ ਵਿੱਚੋਂ ਪੈਸੇ ਕਢਵਾ ਸਕਦੇ ਹੋ, ਨਹੀਂ ਤਾਂ ਤੁਹਾਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਸਕਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।